ਤੇ ਜੇ ਤੁਸੀਂ ਦਿਲਜੀਤ ਦੇ ਨਾਲ ਪੰਜਾਬ 1984 ਦੀ ਗੱਲ ਕਰ ਰਹੇ ਹੋ, ਤੇ ਉਹ ਸ਼ੂਟਿੰਗ ਖਤਮ ਕਰਦੇ ਹੀ 15 ਦਿਨ ਬਾਅਦ ਇਹ ਜਨਮ ਤੁਮਾਰੇ ਲੇਖੇ ਕੀਤੀ ਸੀ। ਪਤਾ ਨਹੀਂ ਤੁਸੀਂ ਵੇਖੀ ਹੈ ਕਿ ਨਹੀਂ। ਤੇ ਉਹ ਦੇਖੀ ਹੈ ਤੇ ਉਹ ਇੱਕਦਮ ਵੱਖਰਾ ਕੈਰੈਕਟਰ, ਵੱਖਰੀ ਕਹਾਣੀ ਸੀ। ਸਤਿ ਸ੍ਰੀ ਅਕਾਲ, ਰਾਮ ਰਾਮ। ਸਾਰੇ ਇੰਨੀ ਤਾਦਾਦ ਹੀ ਤੁਸੀਂ ਆਏ ਹੋ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਫਿਲਮ ਦੇਖੋ ਜੀ, ਸਭ ਤੋਂ ਪਹਿਲੇ ਤਾਂ ਪ੍ਰੋਡਿਊਸਰ ਮੋਸਟ ਇੰਪੋਰਟੈਂਟ ਹੈ ਕਿ ਕੋਈ ਆਏਗਾ ਅੱਗੇ, ਤੁਹਾਡੇ ਕੋਲ ਇੱਕ ਕਹਾਣੀ ਹੈਗੀ ਹੈ, ਪਰ ਉਹਨੂੰ ਬਣਾਉਣ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ। ਤੇ ਇਹ ਤਾਂ ਮੇਰੇ ਦਾਏਂ ਤੇ ਜਿਹੜੇ ਬੈਠੇ ਨੇ ਐਕਸਪੀਰੀਅੰਸਡ ਹੈਗੇ ਨੇ, ਇਹਨਾਂ ਨੇ ਕੁਛ ਹੁੰਦੇ ਵੇਖਿਆ ਹੋਏਗਾ ਤਦੇ ਆਏ। ਨਾਲ ਇੱਕ ਨਵੇਂ ਸਾਡੇ ਪ੍ਰੋਡਿਊਸਰਸ ਆਏ ਨੇ, ਜਿਹੜੇ ਇਹਨਾਂ ਨੇ ਮਿਲ ਕੇ ਸਭ ਕੀਤਾ ਹੈ। ਤੇ ਸਭ ਤੋਂ ਪਹਿਲੇ ਇਹਨਾਂ ਦਾ ਧੰਨਵਾਦ ਕਿ ਇੱਕ ਫਿਲਮ ਬਣਾਈ ਜਿਹਦੇ ਦੇਖੋ ਜੀ 100 ਘਰ ਚੱਲਦੇ ਜੇ ਇੱਕ ਫਿਲਮ ਨਾਲ। ਔਰ ਮੈਂ ਸਿਰਫ ਇਹ ਕਹਿਣਾ ਕਿ ਜਿਸਲੇ there is somebody to back your project, ਜੋ ਤੁਸੀਂ ਕਹਾਣੀ ਕਹਿਣਾ ਚਾਹੁੰਦੇ ਹੋ, ਉਹਨਾਂ ਦਾ ਸਾਨੂੰ ਸਭ ਤੋਂ ਪਹਿਲੇ ਧੰਨਵਾਦ ਕਰਨਾ ਚਾਹੀਦਾ ਹੈ, ਕਿਉਂਕਿ ਉਹ ਸਭ ਤੋਂ ਪਹਿਲੀ ਜ਼ਰੂਰੀ ਚੀਜ਼ ਹੈ। ਫਿਰ ਟੀਮ ਇਕੱਠੀ ਹੁੰਦੀ ਹੈ, ਡਾਇਰੈਕਟਰ ਆਉਂਦਾ ਹੈ, ਰਾਈਟਰ ਆਉਂਦਾ ਹੈ, ਐਕਟਰਸ ਆਉਂਦੇ ਨੇ। ਔਰ ਮੈਂ ਤਾਂ ਜੇ ਨਾ ਪਹਿਲੀ ਵਾਰ ਮਿਲਿਆ ਹੀ ਸੈੱਟ 'ਤੇ ਆ ਕੇ, ਇਹਦੀ ਵਾਈਬਸ ਬਹੁਤ ਚੰਗੀਆਂ ਨੇ। ਜਿਹੜਾ ਜਿੱਲੇ ਮਿਲੋ ਨਾ ਤੇ ਲੱਗਦਾ ਕਿ ਯਾਰ ਬੰਦਾ ਗੱਲ ਕਰਨ ਦੀ ਬਹਿ ਨਹੀਂ ਚੰਗਾ ਲੱਗੇਗਾ। ਔਰ ਇੱਕ ਕੋਸ਼ਿਸ਼ ਇਹੋ ਜਿਹੀ ਕੀਤੀ ਗਈ ਹੈ ਕਿ ਥੋੜ੍ਹਾ ਜਿਹਾ ਡਿਫਰੈਂਟ ਸਬਜੈਕਟ ਹੈ ਔਰ ਪੂਰਾ ਇਮਾਨਦਾਰੀ ਨਾਲ ਕੀਤਾ ਗਿਆ ਹੈ। ਔਰ ਇੱਥੋਂ ਤੱਕ ਕਿ ਫਿਲਮ ਜਿੱਲੇ ਕੰਪਲੀਟ ਹੋ ਗਈ ਸ਼ੂਟਿੰਗ ਤੇ ਇਹਨਾਂ ਨੇ ਬਹਿ ਕੇ ਜਿੱਲੇ ਦੇਖੀ ਹੈ ਤੇ ਕਿਹਾ ਕਿ ਇਹ ਚੀਜ਼ ਸਾਨੂੰ ਲੱਗਦਾ ਕਿ we can make it even better. ਔਰ ਇਸ ਕਰਕੇ ਫਿਰ ਤੋਂ ਇੱਕ ਪੈਚ ਵਰਕ, ਫਿਰ ਕੁਝ ਸੀਨਸ ਥੋੜ੍ਹੇ ਉਹਨਾਂ ਨੂੰ ਚੇਂਜ ਕਰਕੇ ਫਿਰ ਤੋਂ ਸ਼ੂਟ ਹੋਇਆ। ਨਹੀਂ ਤਾਂ ਬਹੁਤ ਸਾਰੇ ਲੋਕ ਇਹ ਵੀ ਸੋਚ ਸਕਦੇ ਨੇ ਕਿ ਯਾਰ ਹੋਰ ਕੁਛ ਲੱਖ ਕਿਉਂ ਖਰਚਣੇ, ਬਣ ਗਿਆ ਨਾ। ਤੇ ਕੋਸ਼ਿਸ਼ ਇਹੀ ਰਹੀ ਹੈ ਕਿ for the betterment of the film and ਹੁਣ ਰਿਜ਼ਲਟ ਜਿਹੜਾ ਹੈ, ਇੱਕ ਇਮਾਨਦਾਰੀ ਨਾਲ ਇੱਕ ਟੀਮ ਨੇ ਇੱਕ ਫਿਲਮ ਬਣਾਈ ਹੈ। ਹੁਣ ਗੇਂਦ ਤੁਹਾਡੇ ਪਾਲੇ 'ਚ ਆ ਜਾਣੀ ਹੈ, 2 ਹਫ਼ਤੇ ਦੀ ਗੱਲ ਹੈ, ਤੇ ਉੱਥੇ ਪ੍ਰੈਸ ਦੇਖੇਗੀ ਤੇ ਕਿਹੋ ਜਿਹਾ ਸਪੋਰਟ ਮਿਲਦਾ ਹੈ ਔਰ ਫਿਰ ਆਡੀਅੰਸ ਨੂੰ ਕਿ ਚੰਗਾ ਲੱਗੇ। ਰੱਬ ਤੁਹਾਡੇ ਨਾਲ ਹੋਏਗਾ ਤੇ ਇਹ ਹੋਏਗਾ, ਬਾਕੀ ਤਾਂ ਰੱਬ ਦੇ ਹੱਥ ਹੈ ਸਭ ਕੁਝ। ਸਾਡਾ ਕੰਮ ਸੀ ਟੀਮ ਦਾ ਇਮਾਨਦਾਰੀ ਨਾਲ ਕੰਮ ਕਰਨਾ, ਇਮਾਨਦਾਰੀ ਨਾਲ ਇੱਕ ਫਿਲਮ ਬਣਾਉਣਾ, ਉਹ ਕੋਸ਼ਿਸ਼ ਕੀਤੀ ਗਈ ਹੈ ਔਰ ਇਹਨਾਂ ਨੇ ਕੋਈ ਕਮੀ ਨਹੀਂ ਛੋੜੀ। ਅਗਰ ਐਕਸ਼ਨ ਹੈਗਾ ਤਾਂ ਜਿਵੇਂ ਕਿਸੇ ਨੇ ਮੈਨੂੰ ਬੋਲਿਆ ਬਾਈ ਦੇਖੀਏ ਅਸੀਂ ਪੋਸਟ ਪ੍ਰੋਡਕਸ਼ਨ ਵਿੱਚ, ਇਹੋ ਜਿਹਾ ਐਕਸ਼ਨ ਹਾਲੀ ਤੱਕ ਪੰਜਾਬੀ ਫਿਲਮ ਵਿੱਚ ਨਹੀਂ ਆਇਆ। ਸੋ I think ਇੱਕ ਬੈਟਰ ਸ਼ੁਰੂਆਤ ਹੈ। ਔਰ ਇਹਦਾ ਵੀ ਜੈ ਦਾ ਜਿੰਨਾ ਮੈਨੂੰ ਪਤਾ ਹੈ, ਇੱਕ different kind of character he is playing ਔਰ ਬਹੁਤ ਹੀ ਸਹਿਜਤਾ ਨਾਲ ਕੀਤਾ ਹੈ। ਇਹ ਬੱਚੀ ਦਾ ਵੀ ਨਵਾਂ ਸ਼ੁਰੂਆਤ ਹੈਗੀ ਹੈ ਤੇ ਕੁਝ ਨਵੇਂ ਲੋਕ, ਕੁਝ ਐਕਸਪੀਰੀਅੰਸ ਲੋਕ ਸਭ ਜੁੜੇ ਨੇ ਤੇ ਉਮੀਦ ਕਰਨੇ ਹਾਂ ਕਿ ਅਸੀਂ ਖਰੇ ਉਤਰਾਂਗੇ, ਲੋਕਾਂ ਨੂੰ ਪਸੰਦ ਆਵਾਂਗੇ। ਬਸ ਇਸ ਉਮੀਦ ਨਾਲ ਹੁਣ ਬਾਕੀ ਪ੍ਰੈਸ ਦੇ ਪਾਲੇ 'ਚ ਗੱਲ ਹੈਗੀ। Thank you so much, ਆਉਣ ਵਾਸਤੇ ਬਹੁਤ ਬਹੁਤ ਧੰਨਵਾਦ।
Thank you. And next.
ਜੈ।
ਸੋ ਵੀ ਤੁਸੀਂ ਪੰਜਾਬ 'ਚ ਮੂਵ ਹੋ ਗਏ ਸਰ ਔਰ ਇੱਥੇ ਵਿਲਨ ਦਾ ਰੋਲ ਕਿਰਦਾਰ ਨਿਭਾ ਰਹੇ ਹੋ ਸੀ। How do you find it? Diljit ਨਾਲ ਤੁਸੀਂ 1984 ਚ you were villain and very super strong villain. ਤੁਸੀਂ ਆਪਣੇ ਆਪ ਨੂੰ ਕਿੱਦਾਂ ਜਸਟੀਫਾਈ ਕਰਦੇ ਹੋ, ਕਿੱਦਾਂ ਪ੍ਰੋਜੈਕਟ ਕਰਦੇ ਹੋ ਸਰ?
ਨਹੀਂ, ਮੈਂ ਤਾਂ ਐਕਟਰ ਹਾਂ ਜੀ, ਤੇ ਜੇ ਤੁਸੀਂ ਦਿਲਜੀਤ ਦੇ ਨਾਲ ਪੰਜਾਬ 1984 ਦੀ ਗੱਲ ਕਰ ਰਹੇ ਹੋ ਤੇ ਉਹ ਸ਼ੂਟਿੰਗ ਖਤਮ ਕਰਦੇ ਹੀ 15 ਦਿਨ ਬਾਅਦ ਇਹ ਜਨਮ ਤੁਮਾਰੇ ਲੇਖੇ ਕੀਤੀ ਸੀ। ਪਤਾ ਨਹੀਂ ਤੁਸੀਂ ਵੇਖੀ ਹੈ ਕਿ ਨਹੀਂ।
ਹਾਂਜੀ, ਮੈਂ ਦੇਖੀ ਹੈ ਸਰ ਉਹ।
ਤੇ ਉਹ ਦੇਖੀਏ ਤੇ ਉਹ ਇੱਕਦਮ ਵੱਖਰਾ ਕੈਰੈਕਟਰ, ਵੱਖਰੀ ਕਹਾਣੀ ਸੀ।
ਪਿੰਗਲਵਾੜੇ।
ਬਾਅਦ ਵਿੱਚ ਫਿਰ ਗੇਲੋ ਵੀ ਕੀਤੀ, ਹੋਰ ਵੱਖਰੀ ਕਹਾਣੀ ਸੀ। ਤੇ ਹੁਣ ਇਹ ਜਿਹੜੀ ਫਿਲਮ ਹੈ, ਹਾਲੀ ਤੱਕ ਮੈਂ ਜਿੰਨਾ ਦੇਖਿਆ, ਐਸਾ ਨਹੀਂ ਮੈਂ ਕਲੇਮ ਕਰ ਸਕਦਾ, ਮੈਂ ਪੰਜਾਬੀ ਫਿਲਮਾਂ ਬਹੁਤ ਦੇਖੀਆਂ, ਜਿਸ ਤਰ੍ਹਾਂ ਨਾਲ ਸਲੀਕ ਲੱਗਦੀ ਹੈ, ਜਿਸ ਤਰ੍ਹਾਂ ਦਾ ਐਕਸ਼ਨ ਹੈ, ਔਰ ਇਹ ਜਿਹੜਾ ਹੈਗਾ ਕਿ ਸਿਰਫ ਐਕਸ਼ਨ ਹੈ, ਸਵਾਲ ਜਿਹੜਾ ਪੁੱਛਿਆ ਉਹ ਡਾਇਲੌਗਸ ਤੋਂ ਪਤਾ ਚੱਲਦਾ ਹੈ ਕਿ ਭਾਈ ਮੈਂ ਫੈਮਿਲੀ ਵਾਸਤੇ ਲੜ ਰਿਹਾ, ਭਰਾ 25 ਸਾਲ ਜਿਹੜੀ ਰੱਖੜੀ ਬੰਨਵਾਈ ਹੈ, ਇੰਨਾ ਤਾਂ ਕਰ ਹੀ ਸਕਣਾ ਆਪਣਾ, ਉਹ ਮੈਂ ਆਪਣੀ ਭੈਣ ਵਾਸਤੇ। ਤੇ ਉਸ ਤੋਂ ਪਤਾ ਚੱਲਦਾ ਹੈ ਕਿ ਇੱਕ ਫੈਮਿਲੀ ਦੀ ਸਟੋਰੀ ਹੈ। ਹੈਂ, ਮੇਰੀ ਮਾਂ ਮੈਨੂੰ ਕਹਿੰਦੀ ਹੈ ਬਈ ਲੜੀ ਨਾ, ਤੇ ਉਹ ਇੱਕ ਪਰਿਵਾਰ ਦੀ ਕਹਾਣੀ ਹੈ ਜਿਹੜੀ ਮਜਬੂਰੀ 'ਚ ਕਿਤੇ ਫਸਦੀ ਹੈ ਔਰ ਫਿਰ ਕਿੰਜ how he protects his family and stands for them, ਔਰ ਉਹਨੂੰ ਬੜੀ ਚੰਗੀ ਤਰ੍ਹਾਂ ਫਿਲਮਾਇਆ ਗਿਆ। ਮੈਂ ਵੀ ਆਪ ਤੁਹਾਡੇ ਨਾਲ ਹੀ ਅੱਜ ਪਹਿਲੀ ਵਾਰ ਟ੍ਰੇਲਰ ਵੇਖਿਆ ਜੇ, ਤੇ ਮੈਂ ਬਹੁਤ ਖੁਸ਼ ਹਾਂ ਕਿ I'm part of this kind of thing. ਔਰ ਇਹੋ ਜਿਹੀ ਫਿਲਮਾਂ ਜੇ ਤੁਸੀਂ ਲੋਕਾਂ ਦੀ ਤੁਹਾਡੀ ਸਪੋਰਟ ਰਹੀ, ਲੋਕਾਂ ਤੱਕ ਤੁਸੀਂ ਇਨਫੋਰਮੇਸ਼ਨ ਪਹੁੰਚਾਓਗੇ, ਇਹ ਚੱਲਣਗੀਆਂ ਤੇ ਹੋਰ ਲੋਕੀ ਫਿਰ ਅੱਗੇ ਵੱਧ ਕੇ ਡਿਫਰੈਂਟ ਤਰ੍ਹਾਂ ਦੀ ਅੱਗੇ ਵੱਧ ਕੇ ਇਹੋ ਜਿਹੀ ਫਿਲਮਾਂ ਬਣਾਉਣਗੇ। ਇਹ ਦੇਖੋ, ਸਲੀਕਨੈਸ ਦੇ ਹਿਸਾਬ ਨਾਲ ਤੁਹਾਨੂੰ ਭਾਵੇਂ ਹੈਦਰਾਬਾਦ ਦੀ ਕੋਈ ਫਿਲਮ ਹੋਵੇ ਤੇ ਭਾਵੇਂ ਬੰਬੇ ਦੀ ਕੋਈ ਫਿਲਮ ਹੋਵੇ ਤੇ ਭਾਵੇਂ ਤਾਮਿਲਨਾਡੂ ਦੀ ਕੋਈ ਹੋਵੇ, ਉਹ ਘੱਟ ਨਹੀਂ ਲੱਗ ਰਹੀ। ਬਾਕੀ ਤਾਂ ਕਿੰਨਾ ਅਸੀਂ ਫੜ ਪਾਂਗੇ ਤੁਹਾਨੂੰ ਕਹਾਣੀ ਸੁਣਾਉਂਦੇ ਵਕਤ, ਕਿੰਨਾ ਹੋਲਡ ਕਰ ਸਕਾਂਗੇ, ਉਹ ਤਾਂ ਹੁਣ ਉਹ ਹੀ ਦਿਨ ਦੱਸੇਗਾ, ਪਰ ਕੋਸ਼ਿਸ਼ ਪੂਰੀ ਇਮਾਨਦਾਰੀ ਨਾਲ ਕੀਤੀ ਗਈ ਹੈ ਤੇ ਬਾਕੀ ਰੱਬ ਤੇ ਛੱਡਨੇ ਆ, ਰੱਬ ਸਾਨੂੰ ਚੰਗਾ ਫਲ ਦੇ।